ਸਤਿ ਸ੍ਰੀ ਅਕਾਲ ਜੀ ਸਾਰੇ ਵੀਰ ਭੈਣ ਭਰਾਵਾਂ ਨੂੰ, ਆਪਣੇ ਚੈਨਲ ਤੇ ਸਵਾਗਤ ਆ। ਤੇ ਅੱਜ ਆਪਾਂ ਚੱਲੇ ਆ, ਅੱਜ ਦਾ ਸਫ਼ਰ ਆਪਣਾ ਹੈਗਾ ਧਰਮਸ਼ਾਲਾ ਦਾ, ਹਿਮਾਚਲ 'ਚ ਧਰਮਸ਼ਾਲਾ ਚੱਲਾਂਗੇ। ਤੇ ਆਪਣੇ ਨਾਲ ਇੱਧਰ ਮੁੱਖ ਮਹਿਮਾਨ ਪ੍ਰੀਤ ਰਮਾਨ ਤੇ ਪ੍ਰੀਤ ਸਟੰਟਮੈਨ ਨੂੰ ਚੜਾਉਣਾਗਾ ਹਜੇ
ਚੀਮੇ ਖੜਾ, ਉਹਦਾ ਫੁੱਦੂ ਲਾਈ ਜਾਂਦੇ ਤੜਕੇ।
ਚੀਮੇ ਖੜਾ ਉਹ। ਹਾਂ, ਉਹਦਾ ਫੁੱਦੂ ਖਿੱਚੀ ਜਾਂਦੇ ਆ। ਤੇ ਵੀ ਉਹਨੂੰ ਕਿਹਾ ਸੀ ਵੀ ਅਸੀਂ ਭੀਖੀ ਆ ਗਏ, ਹਜੇ ਅਸੀਂ ਹੈਗੇ ਕੋਟ ਆ। ਤੇ ਗੱਡੀ ਹਜੇ ਤੋਰੀ ਸੀਗੀ ਤੇ ਨਾਲ ਹੀ ਗੱਡੀ ਗਰਮ ਵਾਲੀ ਸੂਈ ਚੱਕ ਗਈ। ਇਹਨੇ ਹੋਰ ਹੀ ਹੋਰ ਹੀ ਸੰਕੇਤ ਦੇਤਾ ਇਹਨੇ ਜਾਂਦੇ ਜਾਂਦੇ ਨੂੰ।
ਠੰਡੀ ਹੋ,
ਤੇ ਬਾਕੀ ਕੋਈ ਨਹੀਂ, ਪਾਣੀ ਪੂਣੀ ਪਾ ਲਿਆ ਤੇ ਦੇਖਦੇ ਆ ਹੁਣ ਜੀਓ ਵਾਲੇ ਪੰਪ ਤੇ ਰੁਕਾਂਗੇ, ਉੱਥੋਂ ਨਾਲ ਤਾਂ ਟੈਂਕੀ ਫੁੱਲ ਕਰਾਵਾਂਗੇ, ਨਾਲੇ ਟਾਇਰਾਂ 'ਚ ਹਵਾ ਹੁਵਾ ਚੈੱਕ ਕਰਾ ਕੇ ਫੇਰ ਚੱਲਦੇ ਆ ਅੱਗੇ ਨੂੰ।
ਠੰਡੀ ਹੋ।
ਹਾਂਜੀ ਵੀਰਿਓ,
Selfie stick,
selfie stick ਕੱਢ ਲਈ। ਇਹਦੇ ਨਾਲ ਕਹਿੰਦੇ ਆਹ ਯੰਤਰ ਆ ਇਹ ਆਏ ਟ੍ਰਾਈਪੋਡ, ਇਹਦੇ ਨਾਲ ਅਗਲਾ ਕੈਮਰਾ ਨਹੀਂ ਹੁੰਦਾ।
ਟ੍ਰਾਈਪੋਡ ਹੈ ਇਹ, ਟ੍ਰਾਈਪੋਡ।
ਇਹ ਆਹ ਗੱਲਬਾਤ ਆ ਜੀ।
ਉਹ ਤਾਂ ਜਿਹੜਾ ਪਿਆ ਐ ਵੀ ਹੋ ਜਾਂਦਾ ਹੈ, ਐ ਐ ਵੀ ਹੋ ਜਾਂਦਾ ਹੈ।
ਐ ਵੀ ਹੋ ਜਾਂਦਾ ਇਹ, ਐ ਗੱਲਬਾਤ ਆ ਸੈਲਫੀ ਸਟਿੱਕ ਦੀ। ਇਹਦੇ ਨਾਲ ਮੋਬਾਈਲ ਬਾਹਰ ਨਿਕਲ ਜਾਂਦਾ ਗੱਡੀ। ਉਹ ਤੇਰੀ ਹਵਾ ਚੱਲ ਪਈ ਸੀ, ਡਿੱਗ ਪੈਂਦਾ ਮੋਬਾਈਲ, ਟੱਕਰਿਆ ਜਾਂਦਾ।
ਐ ਸਿੱਧਾ ਮੋਬਾਈਲ ਟੱਕਰੇਗਾ ਤਾਂ
ਰਹਿਣ ਦੋ,
ਤੁਸੀਂ ਮੂਰੀ ਝਾਕ ਲਓ।
ਤੁਸੀਂ ਸਾਹਮਣੇ ਦਾ ਵਿਊ ਦੇਖੋ।
ਹਾਂ,
ਲਓ ਵੀ ਆਪਾਂ
ਅੱਗ ਲੱਗ ਜਾਏ ਉੱਤੇ ਵਾਂਗੂ ਫੇਰ ਕਹਿਣ ਲੱਗ ਗਏ।
ਚੀਮੇ ਪਹੁੰਚ ਚੁੱਕੇ ਆ ਤੇ ਕਹਿੰਦੇ ਪ੍ਰੀਤ ਸਟੰਟਮੈਨ ਉਹ ਖੜਾ, ਉਹ ਸੀ ਲੱਛਣ ਲੱਛਣ ਕਰੀ ਜਾਂਦਾ ਕਹਿੰਦੇ ਖੜਾ ਉਹਦੇ, ਪੂਰੀ ਲਿੱਛ ਚੜਦੀ ਇਹਨੂੰ ਵੀ।
ਉਹ ਖੜਾ ਪ੍ਰੀਤ ਸਟਾ ਜੂ ਮਾਰਦੇ ਜੂ।
ਇਹ ਬੱਸ ਸਟੈਂਡ ਆ ਓਏ। ਉਹ ਉਹ ਦੇ ਲੈ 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 ਲਿੱਛ ਚੜਦੀ ਆ ਪੂਰੀ ਉਹਦੇ।
ਦਸ ਰੁਪਏ, ਦਸ ਰੁਪਏ ਚਾਹੀਦੇ।
ਜੱਗੀ ਓਏ,
ਇੱਧਰ ਟੈਂਕੀ ਫੁੱਲ, ਗੋ ਟੂ ਸ਼ਿਮਲਾ ਧਰਮਸ਼ਾਲਾ ਨਾਲ। ਆਪਣੀ ਬਾਈ ਡੀਲ ਹੋਈ ਸੀਗੀ ਵੀ ਜਦੋਂ ਗੱਡੀ 'ਚ ਬਹਿ ਗਏ ਤਾਂ ਫੋਨ ਬੰਦ ਹੋ ਜਾਣਗੇ,
ਹੋਰ ਆਪਦੀ ਇਹ ਤੇਰੀ ਆਪਦੀ ਵੀ ਰੈਪੂਟੇਸ਼ਨ ਆ, ਤੂੰ ਗਾਹਾਂ ਵੀ ਕੰਮ
ਆਹ ਦੇਖ ਲਓ ਬਈ, ਫੋਨ ਬੰਦੇ ਕਰ
ਤੇ ਆ ਉਹੀ ਬੰਦਾ ਗਾ,
ਹੈ।
ਬੰਦਾ ਫੁੱਦੂ ਹੀ ਇਹ ਕੁੱਲ ਮਿਲਾ ਕੇ।
ਲਓ ਜੀ ਮਿੱਤਰੋ, ਲਓ ਜੀ ਮਿੱਤਰੋ, ਤੇਲ ਪਵਾ ਲਿਆ ਤੇ ਚੱਲੇ ਪਹਾੜਾਂ ਵੱਲ ਨੂੰ ਤੇ ਗੱਡੀ ਹੱਕਤੀ ਮਿੱਤਰੋ।
ਅਸੀਂ ਆ ਗਿਆ ਪਹਾੜ
ਪਹੁੰਚ ਗਏ ਕਿੱਥੇ?
ਲੁਧਿਆਣੇ।
ਲੁਧਿਆਣੇ। ਲੁਧਿਆਣੇ ਪਹੁੰਚ ਗਏ ਮਿੱਤਰੋ ਤੇ ਜਲੰਧਰ ਜਾ ਰਹੇ ਆ। ਪਹਿਲਾਂ ਖੜਾਂਗੇ ਕੰਟੀਨ 'ਚ, ਉੱਥੋਂ ਸਮਾਨ ਸਮੂਨ ਲੈ ਕੇ ਮਿੱਤਰੋ ਫਿਰ ਹੋ ਜਾਂਗੇ ਰਵਾਨਾ ਉਧਰ ਨੂੰ।
ਲਓ ਵੀ ਜਾਂਦੇ ਜਾਂਦੇ ਕਹਿੰਦੇ ਵਿਆਹ ਵਾਲੀ ਗੱਡੀ ਟੱਕਰ ਗਈ, ਜਿੱਥੇ ਹੁਣ ਇਹਨਾਂ ਨੇ ਸਟਾਪ ਲੈ ਲਿਆ ਆਪਾਂ ਵੀ ਉੱਥੇ ਹੀ ਰੁਕ ਜਾਣਾ ਨਾਲ ਹੀ। ਠੰਡਾ ਠੁੰਡਾ ਪੀ ਕੇ ਚੱਲਾਂਗੇ ਆਪਾਂ ਵੀ।
ਜਗੇਸ਼ ਤੇ ਕੰਚਨ ਨੇ ਮਿੱਤਰੋ,
ਜਗੇਸ਼ ਤੇ ਕੰਚਨ ਦਾ ਵਿਆਹ ਹੈਗਾ, ਆਪਣੇ ਯਾਰ ਮਿੱਤਰ ਹੀ ਹੈਗੇ ਇਧਰੋਂ।
ਰਿਸ਼ਤੇਦਾਰੀ ਜੋ ਮਿੱਤਰੋ, ਬਸ ਫੋਰਚੂਨਰ ਕਰਾਈ ਜਾਵੇ।
ਹੂੰ ਹੂੰ ਜਮਾ ਪੁਰਾਣੇ ਜ਼ਮਾਨੇ ਵਾਲੇ ਨੇ।
ਆਹ ਦੇਖ ਲਓ, ਦਿਲ ਪੁਰਾਣੇ ਜ਼ਮਾਨੇ ਦੇ ਨੇ ਪੂਰੇ ਗੁਲਾਬੀ।
ਚੱਲ ਚੱਲ ਕੋਲੇ ਲਾ, ਮੂਵੀ ਵਾਲਿਆਂ ਵਾਂਗੂ ਬਾਹਰ ਨਿਕਲ ਕੇ ਵੀਡੀਓ ਬਣਾਵਾਂਗੇ ਇਹਨਾਂ ਦੀ।
ਨੰਬਰ ਦੇਖੋ ਗੱਡੀ ਦਾ, ਗੱਡੀ ਦਾ ਨੰਬਰ ਦੇਖਿਆ ਪਚਵੰਜਾ ਪਚਵੰਜਾ।
ਬਾਲੀ ਤੇ ਬੱਲੀ ਜਾਂਦਾ ਭੈਣ ਦਾ ਯਾਰ।
ਦਬੱਲ ਵਾਲੀ ਰਿਹਾ ਨਾ, ਇਹਨੂੰ ਦੱਸਣਾ ਕਿਤੇ ਵੀ ਪਹੁੰਚਦਾ ਵੀ ਨਹੀਂ ਹੁੰਦਾ ਬੰਦਾ ਫਿਰ।
ਇੰਨੀ ਕਾਹਲੀ ਨਹੀਂ ਕਰ ਜਗੇਸ਼।
ਕਾਲੀ ਅੱਗੇ ਟੋਈ ਆ, ਵਿਆਹ ਕਰਾ ਕੇ ਪਛਤਾਏਂਗੀ ਮਿੱਤਰਾ।
ਚੁੰਨੀਆਂ ਵੀ ਬੰਨੀਆਂ ਸੀਸੇ ਨਾਲ ਚੁੰਨੀਆਂ।
ਯੱਕ ਬਈ ਕਹਿੰਦੇ ਨਾਲ ਹੀ ਕੰਚਨ ਕਿਆ ਨੇ ਸਮਾਨ ਭੇਜਤਾ ਜਗੇਸ਼ ਕਾ। ਰੁਕੇ ਆਂਗੇ ਹੁਸ਼ਿਆਰਪੁਰ, ਸਿਲੰਡਰ ਲੈਣ ਲੱਗੇ ਆਪਾਂ, ਕੁਕਿੰਗ ਦਾ ਸਮਾਨ ਲੈ ਲਿਆ ਆਪਾਂ ਤੇ ਹੁਣ ਲੈਣੇ ਆ ਸਿਲੰਡਰ, ਉੱਥੇ ਕੁਕਿੰਗ ਕਰਕੇ ਖਾਵਾਂਗੇ।
ਉਹ ਚਾਹੀਦਾ ਵੀਰੇ ਯਾਰ ਆਪਾਂ ਨੂੰ ਜੋ ਪਹਿਲਾਂ ਲਿਆਏ ਸੀ ਸਿਲੰਡਰ ਵਿੱਚ ਤੇ ਕਿੰਨਾ।
ਬਈ ਸਮਾਨ ਲੈ ਲਿਆ ਆਪਾਂ, ਇੱਕ ਲੈ ਲਿਆ ਸਿਲੰਡਰ ਤੇ ਉਹ ਲੈ ਲਿਆ ਸਮਾਨ ਆਪਾਂ ਉਹਦੇ ਵਾਲਾ ਕੁਕਿੰਗ ਵਾਲਾ, ਬਾਕੀ ਸਾਰਾ ਕੁਝ ਇਹਦੇ ਚ ਪਿਆ।
ਵਨ ਮੋਰ ਬਲੌਗਰ। ਡਿੱਗੀ ਚੱਕ ਦੇ ਵੀਰੇ। ਹੁਣ ਇੱਕ ਤਾਂ ਸਬਜ਼ੀ ਰਹਿ ਗਈ ਹੈ ਨਾ।
ਐਂ ਕਰ ਚਾਕੂ ਮੂਹਰੇ ਰੱਖਦਾ, ਜੇ ਕੋਈ ਤਿੰਨ ਪੰਜ ਕਰੂ।
ਆ ਕਿੱਥੇ ਤੇਰਾ?
ਆ ਲੈ
ਕੱਟਦੇ ਕੱਟਦੇ ਕਰ ਦਨੇ ਵੀ।
ਚਲੋ
ਚਲੋ ਬਈ
ਓਏ ਆਪਣੀ ਗੱਲੇ ਕੱਟਦੇ।
ਆਏ ਕਹਦੇ ਕਰ ਚਲੋ।
ਚਲੋ ਬਈ। ਹਾਂਜੀ ਬਈ ਆਪਾਂ ਪਹੁੰਚ ਚੁੱਕੇ ਆਂਗੇ ਹੁਣ ਧਰਮਸ਼ਾਲਾ ਵਾਲੇ ਰੋਡ ਤੇ, ਪੰਜਾਬ ਕ੍ਰਾਸ ਕਰਕੇ ਹੁਸ਼ਿਆਰਪੁਰ ਤੋਂ ਆਪਾਂ ਹਿਮਾਚਲ ਚ ਐਂਟਰ ਕਰਕੇ ਤੇ ਬੰਦੇ ਆਪਣੇ ਗਏ ਆਗੇ ਆਂਡੇ ਉਂਡੇ ਲੈਣ, ਕਹਿੰਦੇ ਆਮਲੇਟ ਬਣਾ ਕੇ ਖਾਵਾਂਗੇ ਉਧਰ। ਤੇ ਇੱਥੋਂ ਧਰਮਸ਼ਾਲਾ ਹੈਗੀ ਹੈਗੀ ਕਿੰਨਾ ਇਕਾਨਵੇਂ ਕਿਲੋਮੀਟਰ। ਤੇ ਮਾਤਾ ਚਿੰਤਪੁਰਨੀ ਤੇ ਆਪਾਂ ਹੁਣ ਦਰਸ਼ਨ ਕਰਾਂਗੇ ਜਾ ਕੇ ਉੱਥੇ, ਦੇਖਦੇ ਆਂ। ਆਪਣੇ ਨਾਲ ਅੱਜ ਪ੍ਰੀਤ ਰਮਾਨ, ਜੋ ਕਿ ਘਰੇ ਕਹਿ ਕੇ ਆਇਆ ਵੀ ਮੈਂ ਅੰਮ੍ਰਿਤਸਰ ਜਾ ਰਿਹਾ। ਗੱਪ ਤਾਂ ਮਿੱਤਰਾ ਫੜਾ ਹੀ ਜਾਣਾ, ਐਦਾਂ ਨਹੀਂ ਨਾ।
ਚੱਲਦਾ ਚੱਲ।
ਹਾਂਜੀ ਬਾਬਿਓ, ਗਾਣਾ ਬੰਦ ਕਰੋ ਪਹਿਲਾਂ। ਆਹ ਦੇਖੋ ਤੁਹਾਨੂੰ ਮੋਟਰਸਾਈਕਲ ਦਿਖਾਉਣਾ ਸੀ ਇੱਕ। ਦੇ ਦੇ
ਲੈ ਬਈ ਸਰਾ ਹੀ ਕਰਾ ਰੱਖਿਆ ਕਹਿੰਦੇ ਬਾਈ ਨੇ।
ਹਾਂ ਸਿਰਾ ਲਾ ਰੱਖਿਆ ਬਾਈ ਨੇ। ਅਮਨ ਦਾ ਫੋਨ ਆਈ ਜਾਂਦਾ ਵਿੱਚ।
ਨੋਰਮਲ ਤਾਂ ਕਾਹਨੂੰ ਘਟਾਉਣੀ ਆ, ਨੋਰਮਲ ਚ ਮੋਟਰਸਾਈਕਲ।
ਅਮਨ ਜੀ ਤਾਂ ਤੰਗ ਕਰਿਆ ਕਰੋ ਫੋਨ ਲਾ ਲਾ ਕੇ। ਆ ਬਾਈ ਨੂੰ ਫੋਨ ਆਉਣ ਵਾਲਾ, ਇਹਨੇ ਕਹਿ ਦੇਣਾ ਬਾਈ ਨੇ ਹੁਣ ਵੀ ਕੋਟ ਆ ਗਈ। ਆ ਆ ਗਿਆ ਦਰਿਆ ਸਤਲੁਜ,
ਸਤਲੁਜ,
ਬਲੌਗ ਬਣਾਈ ਜਾਂਦਾ ਗਾ,
ਸਤਲੁਜ ਦਰਿਆ।
ਬਲੌਗ ਬਣਾਈ ਜਾਂਦਾ
ਇਸ ਟਾਈਮ ਆਪਾਂ ਜਿੱਥੋਂ ਲੰਘ ਰਹੇ ਆ, ਇਹ ਦੁਨੀਆ ਦਾ ਸਭ ਤੋਂ
ਸਤਲੁਜ ਹੀ ਹੈਗਾ।
ਕਹਿ
ਲੰਬਾ ਦਰਿਆ ਹੈ।
ਚੌੜਾ ਕਿਹੜਾ
ਚੌੜਾ ਨਹੀਂ, ਲੰਬਾ ਦਰਿਆ ਹੈ, ਚੌੜਾ ਨਹੀਂ। ਸੋਹਣੇ ਸੋਹਣੇ ਪਹਾੜਾਂ 'ਚ ਤੇ ਸੋਹਣਾ ਸੋਹਣਾ ਬਾਜ਼ਾਰ।
ਕਿੱਧਰ ਜਾਣਾ?
ਆਪਾਂ ਸਿੱਧੇ ਹੀ ਜਾਣਾ ਬਾਬੇ। ਇਹ ਰਾਹ ਹੈ ਜੀ ਆਪਣਾ ਹੁਸ਼ਿਆਰਪੁਰ ਤੋਂ। ਆਪਾਂ ਰੁਕਾਂਗੇ ਹੁਣ ਮਾਤਾ ਚਿੰਤਪੁਰਨੀ ਜੀ, ਉੱਥੇ ਦਰਸ਼ਨ ਕਰਾਂਗੇ ਤੇ ਅੱਜ ਦਾ ਆਪਣਾ ਸਫ਼ਰ ਹੋਊਗਾ ਧਰਮਸ਼ਾਲਾ ਤੱਕ ਦਾ, ਉੱਥੇ ਆਪਣੀ ਸਟੇ ਆ।
ਨਿਕਲਦੇ ਹਾਂ।
ਲਗਾਤਾਰ ਆਪਾਂ ਕੂਣੀ ਮੋੜਾਂ ਦਾ ਸਫ਼ਰ ਕਰਦੇ ਹੋਏ,
ਇਹ ਹੈ ਜੀ ਕੂਣੀ ਮੋੜ, ਇਹ ਹੈ ਜੀ ਕੂਣੀ ਮੋੜ।
ਇਹ ਜਿਹੜੇ ਨਾਲ ਦੀ ਨਾਲ ਮੋੜ ਮੁੜ ਜਾਂਦੇ ਇਹਨੂੰ ਕੂਣੀ ਮੋੜ ਕਿਹਾ ਜਾਂਦਾ। ਆਹ ਦੇਖੋ ਚੜ੍ਹਾਈ ਬਹੁਤ ਹੈ।
ਗੱਡੀ ਵੀ ਗਰਮ ਹੋਈ ਜਾਂਦੀ ਆ।
ਗੱਡੀ ਦੀ
ਹਵਾ ਹਵਾ ਭਰ ਗਈ,
ਗਰਮ ਹੋਊਗੀ, ਏਸੀ ਬੰਦ ਕਰ ਦੋ ਭਰਾਵਾ ਇਹ।
ਆਪਾਂ ਚੱਲੇ ਆਂਗੇ ਮਾਤਾ ਚਿੰਤਪੁਰਨੀ ਮੰਦਿਰ 'ਚ ਦਰਸ਼ਨ ਕਰਨ।
ਨਵੀ ਕਹਿੰਦਾ ਰੋਜ਼ ਰੋਜ਼ ਨਹੀਂ ਆਈਦਾ ਬਾਈ।
ਰੋਜ਼ ਰੋਜ਼ ਨਹੀਂ ਆਈਦਾ ਯਾਰ, ਹੁਣ ਜਦੋਂ ਲੰਘਾਂਗੇ ਤਾਂ ਜਾ ਕੇ ਆਉਣਾ ਜ਼ਰੂਰੀ ਆ।
ਦੇਖਣਾ ਜ਼ਰੂਰੀ ਹੈ।
ਇਹ ਨੇ ਇੱਥੋਂ ਦੀਆਂ ਰਾਵਾਂ। ਵਿਊ ਬਹੁਤ ਸੋਹਣਾ ਬਣਿਆ ਹੋਇਆ ਇੱਧਰ। ਬਹੁਤ ਹੀ ਚੜਾਈ ਆ ਬਾਬੇ, ਫੋਰ ਬਾਈ ਫੋਰ ਲਾਉਣਾ ਪਊ। ਆਹ ਤਾਂ ਜਮਾ ਕੂਣੀ ਮੋੜੀ ਆ ਗਿਆ। ਹਾਂਜੀ, ਆਪਾਂ ਮਾਤਾ ਦੇ ਦਰਸ਼ਨ ਕਰਕੇ ਤੇ ਹੁਣ ਚੱਲ ਪਿਆਂਗੇ ਧਰਮਸ਼ਾਲਾ ਵੱਲ ਨੂੰ। ਗਾਣੇ ਬੰਦ ਹੋ ਗਏ, ਕੋਈ ਗੱਲ ਨਹੀਂ, ਵਿੱਚ ਹੀ ਚੱਲਣ ਦੇ ਸਾਰਾ ਕੁਛ। ਅਰਜਨ ਢਿੱਲੋਂ ਚੱਲ ਰਿਹਾ। ਮੋੜ ਬਹੁਤ ਕਸੂਤੇ ਨੇ ਇੱਧਰ। ਬੱਸ ਦੇ ਮਗਰ ਲਾ ਲਾ ਓਏ, ਛੋਟੀ ਜੀ ਬੱਸ ਆ, ਮਿੰਟੋ ਮਿੰਟ ਹੀ ਲੈ ਜੂ ਜੀ। ਆਪਾਂ ਤੇ ਹੁਣ ਸਬਜ਼ੀ ਬਣਾਵਾਂਗੇ।
ਕਿੱਥੋਂ ਦਾ ਨਾਰਾ ਜੀ?
ਆਜੋ।
ਕੁੱਲੂ ਦਾ, ਕੁੱਲੂ ਦਾ ਨਾਰਾ ਦੇਖੋ ਮਿੱਤਰੋ, ਵੱਡਾ ਨਾਰਾ ਹੈਗਾ।
ਕੁੱਲੂ ਦਾ ਨਾਰ ਆਹ ਦੇਖੋ ਬਈ, ਕੁੱਲੂ ਦਾ ਨਾਰ ਕਿੱਡਾ ਨਾਰ। ਤੇ ਚਲੋ ਚੱਲੀਏ।
ਇਸ ਟਾਈਮ ਆਪਾਂ ਦੁਨੀਆ ਦੇ ਸਭ ਤੋਂ ਲੰਬੇ ਬ੍ਰਿਜ ਹੌਂਚੌਂਗ ਬ੍ਰਿਜ ਤੇ ਫਿਰਦੇ ਆ।
ਤੂੰ ਚਾਰ ਪੰਜ ਦਿਨ ਹੋਰ ਰਹਿੰਦਾ ਇੱਥੇ ਭਾਵੇਂ, ਫਿਰ ਤਾਂ ਮੈਂ ਚੱਲ ਵਗ ਜਾਂਦਾ।
ਹਾਂ ਚੌਂ
ਹਾਂ,
ਕੀ ਯਾਦ ਆ ਜਾਂਦਾ ਮੈਨੂੰ ਤੇਰੇ ਤਾਂ ਤੇਰਾ ਸਿਸਟਮ ਹੀ
ਚੀਚਮ ਬ੍ਰਿਜ ਆ ਉਹ ਸਭ ਤੋਂ ਉੱਚਾ।
ਉੱਚਾ ਨਹੀਂ, ਲੰਬਾ ਬ੍ਰਿਜ ਹੈ ਇਹ।
ਪਤਾ ਹੈਗਾ ਵੀ ਤੂੰ ਨਹੀਂ ਜਾ ਸਕਦਾ ਉੱਥੇ।
ਅੱਛਾ,
ਲੈ ਨਾ ਤੈਨੂੰ ਪਤਾ ਕੁਛ ਕਰ ਤੂੰ ਨਹੀਂ ਆ ਸਕਦਾ।
ਇਹ ਕਹਿੰਦੇ ਡੇਢ ਕਿਲੋਮੀਟਰ ਲੰਬਾ ਬ੍ਰਿਜ ਜਾਂਦਾ ਇਹ।
ਨਹੀਂ ਯਾਰ ਜਾਣਾ ਤੂੰ ਫਿਰ ਵੀ ਨਹੀਂ ਜਾਂਦਾ ਤੂੰ ਸੌ ਕਿੱਲੇ ਕਰਕੇ ਵੀ।
ਬਾਕੀ ਸਫ਼ਰ ਨਿਬੜੀ ਜਾਂਦਾ, ਬਹੁਤ ਵਧੀਆ।
ਪੰਜ ਦਿਨ ਨੂੰ ਤਾਂ ਆਪਾਂ ਲੋਕਲ ਜਾਂਦੇ ਹੈਗੇ, ਏਡੀ ਦੂਰ ਜਾਣਾ ਸੀਗਾ।
ਬਾਬੇ ਦੀ ਕਿਰਪਾ,
ਬਾਬੇ ਦੀ ਕਿਰਪਾ, ਮਾਤਾ ਦੀ ਵੀ ਕਿਰਪਾ।
ਮਾਤਾ ਦੀ ਵੀ ਕਿਰਪਾ।
ਨਹੀਂ ਕਰ ਫਿਰ ਤੂੰ ਉਹਦੇ ਫਿਰ ਜਦੇ ਕਰ ਲੈਂਦਾ ਉਹਦੇ, ਤੈਨੂੰ ਪਤਾ ਕਹਿ
ਜੈ ਮਾਤਾ ਦੀ।
ਜੈ ਮਾਤਾ।
ਦਿੱਤਾ ਸੀ ਵੀ ਆਹ ਕਰ ਲਈ ਬਈ, ਤੂੰ ਕਹਿੰਦੀ ਮੈਂ ਤਾਂ ਰਹੂੰਗਾ ਚਾਰ।
ਆਪਾਂ ਇਸ ਟਾਈਮ ਜਾ ਰਹੇ ਹਾਂਗੇ ਧਰਮਸ਼ਾਲਾ ਹਾਈਵੇ, ਕਾਂਗੜਾ ਤੋਂ ਧਰਮਸ਼ਾਲਾ ਹਾਈਵੇ ਤੇ,
ਕਾਂਗੜਾ ਤੋਂ ਨਹੀਂ, ਸ਼ਿਮਲੇ ਤੋਂ ਜਾਂਦਾ ਜਿਹੜਾ।
ਸ਼ਿਮਲੇ ਤੋਂ ਜਾਂਦਾ ਜਿਹੜਾ ਹੱਥ। ਕਾਂਗੜਾ ਆ ਗਿਆ ਅੱਗੇ ਬਸ। ਹਾਈਵੇ ਬਹੁਤ ਤਗੜਾ ਇਹ, ਪੂਰੀ ਐਂਡ ਗੱਲਬਾਤ ਦਾ।
ਹੁਣ ਨਿਬੜਨੀ ਆ ਬਾਟ।
ਇਹ ਤੇ ਬਾਟ ਵਧੀਆ ਨਿਬੜਦੀ ਹੈ। Two way traffic, please go slow. Two way ਹੋ ਗਈ ਬਾਈ ਅੱਗੇ ਹੁਣ।
ਉਹ ਪਿੱਛ ਉਧਰੋਂ ਹੋਈ ਹੋਈ ਆ ਸੜਕ ਟੁੱਟੀ ਹੋਈ ਹੈ।
ਹਾਂ, ਚਲੋ ਜੀ। ਹਾਂਜੀ ਬਾਈ, ਆਪਾਂ ਹੁਣ ਪਹੁੰਚ ਚੁੱਕੇ ਆ ਧਰਮਸ਼ਾਲਾ। ਐਂਟਰੀ ਹੋ ਗਈ, Welcome ਇਨ ਧਰਮਸ਼ਾਲਾ।
Welcome in welcome.
ਤੇ ਕੰਨ ਜੇ ਸੁੰਨ ਹੋਈ ਜਾਂਦੇ ਨਾ, ਐਲਟੀਟਿਊਡ ਜ਼ਿਆਦਾ ਹੋ ਗਿਆ ਲੱਗਦਾ।
ਉਹ ਆਹੋ ਆਹੋ ਆਹੋ।
ਬਾਹਲਾ ਟਾਈਮ ਹੋ ਗਿਆ ਗੱਡੀ 'ਚ ਬੈਠਿਆਂ ਨੂੰ, ਤਾਂ ਹੀ ਐ ਲੱਗੀ ਜਾਂਦਾ। ਤੇ ਹੁਣ ਆਪਾਂ ਕੋਈ ਵਧੀਆ ਜਿਹੀ ਲੋਕੇਸ਼ਨ ਦੇਖ ਕੇ ਤੇ ਉੱਥੇ ਆਪਣਾ ਟੈਂਟ ਟੁੰਟ ਲਾਉਣੇ ਆ ਤੇ ਆਪਣੀ ਰੋਟੀ ਪਾਣੀ ਦਾ ਪ੍ਰਬੰਧ ਕਰਦੇ ਆਂਗੇ।
ਹੋਰ ਧਿਆਨ ਭਟਕ ਗਿਆ ਸੀ ਇਹਦੇ।
ਹਾਂ, ਇਹ ਧਿਆਨ ਭਟਕਾ ਲੈਂਦੇ ਹੈਗੇ ਦੇਖ ਕੇ ਮੂੰਹ।
ਆਪਣੀ ਗੱਡੀ ਚੱਲ ਗਈ ਬਾਈ ਤਿੰਨ ਸੌ ਤੀਹ ਕਿਲੋਮੀਟਰ।
ਹਾਂ, ਗੱਡੀ ਆਪਣੀ ਤਿੰਨ ਸੌ ਤੀਹ ਚੱਲ ਗਈ ਤੇ ਸੂਈਆਂ ਇਹ ਤੇਲ ਵਾਲੀਆਂ ਤਾਂ ਹੀ ਫਿਰਦੀਆਂ ਆਪਣੇ, ਬਸ ਤਾਂ ਹੀ ਰਹਿਣ ਇਹ। ਚਲੋ ਜੀ। ਹਾਂ ਵੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਧਰਮਸ਼ਾਲਾ ਤੇ ਅੱਜ ਆਪਣਾ ਰਹਿਣ ਬਸੇਰਾ ਹੋਊਗਾ ਇੱਥੇ। ਇੱਥੇ ਆਪਾਂ ਆਪਣਾ ਟੈਂਟ ਲਾਵਾਂਗੇ ਤੇ ਸਮਾਨ ਕੱਢ ਰਿਹਾ ਰਾਜੂ। ਇਹ ਆਪਣਾ ਸਮਾਨ।
ਆ ਵਿਛਾ ਓਏ, ਆ ਚਟਾਈ ਜੀ ਵਿਛਾ।
ਹੂੰ ਇਹ ਆਪਣੀ ਰਾਣੀ ਸੁੰਦਰਾ। ਤੇ ਇੱਧਰ ਦਾ ਵਿਊ ਦੇਖ ਸਕਦੇ ਹੋ, ਬਹੁਤ ਹੀ ਖੂਬਸੂਰਤ। ਗੱਡੀਆਂ ਦੀ ਚੀਕ ਹੀ ਨਿਕਲਦੀ ਹੈ ਇੱਥੇ, ਚੀਕ।
ਸਿਰਾ ਕਰਾ ਦੇ ਬਈ, ਫੁੱਲ ਮਿਰਚਾਂ ਪਾ ਦੇ।
ਆ ਨਾ ਨਾ
ਤੇ ਇੱਧਰ ਰਾਜੂ ਨੇ ਨੂਨ ਨੂਨ ਨਾਲ ਨਹੀਂ ਭਰਤੀ ਪੂਰੀ।
ਐ ਜੇ ਕਰਕੇ, ਐ ਜੇ ਕਰਕੇ
ਇੰਨਾ ਨੂਨ ਆਪਾਂ ਮੁਕਾ ਦਾਂਗੇ ਦੋ ਦਿਨਾਂ ਚ।
ਓਏ ਨਹੀਂ ਪਿਆਰ ਹੋਊਗਾ।
ਅੱਛਾ ਠੀਕ ਆ। ਤੇ ਮਿੱਤਰੋ ਆਹ ਦੇਖੋ ਮੈਗੀ ਸ਼ੈਗੀ, ਖੰਡ ਤੇ ਛੋਲੇ
ਪੈਨ ਪਾ ਦੇ। ਆ ਤੜਕਾ ਕਰਾਇਆ ਤੇ ਕਰ ਆ ਜਿਹੜਾ ਲਫਾਫਾ ਪਿਆ ਥੱਲੇ,
ਤੇ ਮੈਗੀ ਮਸਾਲਾ। ਤੇ ਮਿੱਤਰੋ ਸਾਡਾ ਸਿਲੰਡਰ ਦੇਖੋ, ਦੇਖਦੇ ਆ।
ਮਿਰਚਾਂ ਨਹੀਂ ਪਾਈਆਂ ਲੱਗਦਾ ਉਹਨੇ ਯਾਰ,
ਮਿਰਚਾਂ ਪਾਈਆਂ ਤਾਂ ਹੈਗੀਆਂ ਦੀ ਲਾਲ ਜੀ
ਆਹ ਦੇਖ ਹੁਣ
ਲਾਲ ਮਿਰਚ
ਪਾਈ ਨਹੀਂ ਹੋਈ, ਤੂੰ ਵਿੱਚ ਗਿਆ ਨਾ।
ਪਾਈ ਨਹੀਂ ਹੋਈ,
ਹੈ ਹੀ ਤਾਂ ਹੈ ਨਹੀਂ ਕਿਤੇ, ਦੇਖੀ ਖੋਲ ਕੇ।
ਹਾਂ,
ਨਹੀਂ ਤਾਂ ਹੈ ਨਹੀਂ ਕਿਤੇ।
ਇੱਥੋਂ ਲਿਆ ਧਾਰੀ ਦੀ ਰੁੜਕੀ ਆ।
ਆਹ ਪਈ ਆ ਇਹ ਸੀ ਪੂਰਾ।
ਇਹ ਤਾਂ ਉਹ ਹੈਗਾ ਧਨੀਆ ਪਾਊਡਰ ਯਾਰ ਜਿਹੜਾ ਲਿਆ ਸੀ।
ਨਾਲ ਫਿਰ ਉਹਨੂੰ ਕੱਲਾ ਨੂਣ ਪਾ ਲਾਂਗੇ, ਭੁਰਜੀ ਬਣਾਉਣੀ ਆ ਆਪਾਂ।
ਆਹ ਮਿਰਚ ਬਹੁਤ ਆ।
ਲਾਲ ਮਿਰਚਾਂ ਹੈਗੀਆਂ ਨੇ,
ਲਿਆ ਤਲ ਕੇ ਲਿਆ।
ਲਿਆਵਾਂ ਕਿੱਥੇ ਤਲ ਕੇ ਆ ਪਿਆ।
ਆਹ ਮੁੰਡਾ ਕਹਿੰਦਾ ਤਲ ਕੇ ਲਿਆ, ਤਲ ਨੂੰ ਕਿੱਥੇ ਜਾਣਾ? ਆਹ ਪਿਆ ਸਿਲੰਡਰ,
ਮੈਂ ਤਲਨਾ ਨਹੀਂ ਨਾ, ਉੱਧਰ ਜਾ ਕੇ ਤਲੂੰਗਾ।
ਉਧਰ ਨਿਊਰੀ ਤਲਾਂਗੇ ਤੇ ਬਟਰ ਪਾ ਦੇ।
ਬਾਰਡਰ ਆ ਪਿਆ ਗਾ।
ਡੱਬੀ ਕਿੱਥੇ ਹੈਗੀ ਸਿੱਖਾਂ ਵਾਲੀ?
ਡੱਬੀ ਸਿੱਖ ਵਾਲੀ ਵੀ ਉਰੀ ਪਈ।
ਉਹੀ ਤੇਰੀ ਸੀਗੀ।
ਯਾ ਉਹਨਾਂ ਨੂੰ
ਆਹ ਮੋਬਾਈਲ ਨੂੰ ਵੀ ਇੱਥੇ ਰੱਖ ਦੇ, ਇਹ ਚ ਫਸਾ ਦੇ ਚਾਕੂ, ਇਹ ਚ ਫਸਾ ਦੇ।
ਹੈ। ਲਿਆ ਹੁਣ ਐ ਕਰ, ਮੈਨੂੰ ਉਹ ਲਿਆ ਕੇ ਦੇ ਦੇ ਆਟਾ ਗੁੰਨੀਏ।
ਆ ਇਹਨੂੰ ਕੱਢ ਕੇ ਨਾ ਪਲੇਟ 'ਚ ਇਹ ਚ ਗੁੰਨ ਲਾਂਗੇ। ਇੱਥੇ ਸੀਖਾਂ ਵਾਲੀ ਡੱਬੀ ਸੀ ਯਾਰ। ਆ ਨੂਨ ਨਾ ਡੋਲ ਦਿਓ ਨਾਲੇ।
ਰਫਟ ਚੜਾ ਦੇ ਨਾ ਨੂਨ ਤੇ।
ਕਿੱਥੇ ਹੈਗੀ ਰਬੜ? ਸਭ ਤੋਂ ਲਾ ਕੇ ਦੇ ਦੇ ਯਾਰ।
ਆਹ ਦੇਖ, ਇਹਨੂੰ ਇਹ ਚ ਪਾ। ਆ ਲੈ, ਡੁੱਲ ਗਿਆ ਨੂਣ ਦਾ ਸੌ ਦੇ।
ਆਹ ਕੀ ਆ? ਇਹਦਾ ਤਾਂ ਮੈਗੀ ਵਾਲਾ ਹਨਾ। ਆ ਆ ਇਹ ਚ ਨਾ ਪਾ ਦੀ,
ਓਏ ਇਹ ਚ ਪਾ ਦੇ, ਇਹ ਚ। ਹਾਂ ਹਾਂ ਹਾਂ, ਇਹ ਚ ਪਾ ਦੇ।
ਆ ਜੀਰਾ ਇਹ ਚ ਪਾ ਦੇ ਵਿਚਾਲੇ ਵਾਲੇ।
ਆ ਲੈ, ਚੜਾ ਦੇ ਨੂਨ ਤੇ। ਆਹ ਲਫਾਫਾ ਕਰ ਲੈ।
ਮਾਨ ਅਟੈਕ ਸਹੀ ਹੈ ਕਰਕੇ ਨਾ।
ਬਸ ਸਹੀ ਆ, ਟੇਢਾ ਜਿਹਾ ਤਾਂ ਰਹੂ ਇਹਦਾ, ਇੱਕ ਲੜ ਜਿਹਾ ਟੁੱਟਿਆ ਹੋਇਆ ਨਾ ਤਾਂ ਕਰਕੇ। ਲਵਾਈਏ ਯਾਰ ਉਹ ਲੜ ਜਿਹਾ ਇਹਦੇ।
ਮੈਂ ਮੈਂ
ਮੈਂ ਇੱਕ ਵੀ ਨਹੀਂ ਬਾਈ, ਮੈਂ ਸਨੈਪ ਹਜੇ ਤੱਕ ਭੈਣ ਦੇ ਯਾਰ।
ਤੂੰ ਆਹ ਖਾਲੀ ਕਰਕੇ ਦੇ ਪਹਿਲਾਂ ਮੈਨੂੰ।
ਚੁੱਪ ਕਰਿਓ।
ਆ ਗੱਡੀ ਦੂਰਾਂ ਹੀ ਰੱਖ ਮਾੜਾ ਜਿਹਾ।
ਇਹ ਚ ਬਟਰ ਪਾਤਾ, ਪਲਟਾ ਫੜਾ ਦੇ ਲਿਆ।
ਹਾਂ ਹਾਂ, ਖੜ ਜਾ, ਬਟਰ ਪਹਿਲਾਂ ਪਿਘਲ ਤਾਂ ਜਾਣ।
ਥੱਲੇ ਜੇ ਕਰਦਾ ਬਟਰ ਨੂੰ। ਲੈ ਬਣਾ ਲਓ ਬਲੌਗ ਚ, ਮੈਂ ਅੰਦਰੋਂ ਵੀ ਸ਼ੈਫ ਤੜਕਾ ਲਾਈ ਜਾਂਦਾ।
ਆਂਦੀ ਉਹ ਤੇਰੀ ਕੋਜੀ ਦਾ ਹੈਗੀ ਉੱਪਰ ਹੈ ਨਾ ਆਪਣੇ ਕੋਲ।
ਰਮਾਨ ਆਹ ਇਹ ਤੋਂ ਬਲੌਗ ਕੱਟ ਕੇ ਨਾ ਮਾੜਾ ਜਿਹਾ
ਲਓ ਵੀ ਸ਼ੈਫ ਚੱਲ ਪਿਆ ਕੰਮ ਤੇ ਲੱਗ ਗਿਆ।
ਨਵੀਂ ਨੂਣ ਮਿਰਚ।